ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ।
ਰਾਗ ਏਕ ਸੰਗ ਪੰਚ ਬਰੰਗਣ।
ਸੰਗ ਅਲਾਪੈ ਆਠੋ ਨੰਦਨ।
ਪ੍ਰਥਮ ਰਾਗ ਭੈਰੋ ਮੈਂ ਕਰਹੀ।
ਪੰਚ ਰਾਗਣੀ ਸੰਗ ਉਚਰਹੀ।
ਪ੍ਰਥਮ ਭੈਰਵੀ ਬਿਲਾਵਲੀ।
ਪੁਨ ਆਖੀ ਗਾਵੈ ਬੰਗਲੀ।
ਪੁਨ ਅਸਲੇ ਕੀ ਕੀ ਪਈ ਵਾਰੀ।
ਏ ਭੈਰੋ ਕੀ ਪਾਂਚੋ ਨਾਰੀ।
ਪੰਚਮ ਹਰਖ ਦੇ ਸਾਖ ਸੁਨਾਵੈ।
ਬੰਗਾਲੰ ਮਧ ਮਾਧਵ ਗਾਵੈ।
ਲਲਤ ਬਿਲਾਵਲ ਗਾਵਹੀ।
ਆਪਣੀ ਆਪਣੀ ਭਾਂਤ।
ਅਸ਼ਟ ਪੁੱਤਰ ਭੈਰਵ ਕੇ।
ਗਾਵੈ ਗਾਇਨ ਪਾਤਰ।
ਦੁਜੀਆ ਮਾਲ ਕਉ ਸਕ ਆਲਾਪੈ।
ਸੰਗ ਰਾਗਨੀ ਪਾਂਚੋ ਥਾਪੈ।
ਬੋਲ ਕਰੀ ਅਰ ਦੇਵ ਗੰਧਾਰੀ।
ਗੰਧਾਰੀ ਸੀ ਹੁਤੀ ਉਚਾਰੀ।
ਧਨਾਸਰੀ ਏ ਪਾਂਚੋ ਗਾਈ।
ਮਾਲ ਰਾਗ ਕਉ ਸਖ ਸੰਗ ਲਾਈ।
ਮਾਰੂ ਮਸਤ ਅੰਗ ਮੇਵਾਰਾ।
ਪ੍ਰਬਲ ਚੰਡ ਕੌਸਕ ਉਭਾਰਾ।
ਭਉ ਘਟਿਓ ਭੌਰਾ ਨਦ ਗਾਏ।
ਅਸ਼ਟ ਮਾਲ ਕਉ ਸਖ ਸੰਗ ਲਾਏ।
ਪੁਨ ਆਇਓ ਹਿੰਡੋਲ।
ਪੰਜ ਨਾਰ ਸੰਗ ਅਸ਼ਟ ਸੁਤ।
ਉਠੈ ਤਾਨ ਕਲੋਲ।
ਗਾਇਨ ਤਾਰ ਮਿਲਾਵਹੀ।
ਤੇਲੰਗੀ ਦੇਵ ਕਰੀ ਆਈ।
ਬਸੰਤੀ ਸੰਦੂਰ ਸੁਹਾਈ।
ਸਰਸ ਹੀ ਲੈ ਭਾਰਜਾ।
ਸੰਗ ਲਾਈ ਪੰਚੋ ਆਰਜਾ।
ਸੁਰਮਾਨੰਦ ਭਾਸ ਕਰ ਆਏ।
ਚੰਦਰ ਬਿੰਬ ਮੰਗਲਨ ਸੁਹਾਏ।
ਸਰਸ ਬਾਨਿਓ ਆਏ ਬਿਨੋਦਾ।
ਗਾਵਹਿ ਸਰਸ ਬਸੰਤ ਕਮੋਦਾ।
ਅਸ਼ਟ ਪੁੱਤਰ ਮੈਂ ਕਹੇ ਸਵਾਰੀ।
ਪੁਨ ਆਈ ਦੀਪਕ ਕੀ ਬਾਰੀ।
ਅੰਚੇਲੀ ਪਟ ਵੰਜਰੀ।
ਟੋਡੀ ਕਹੀ ਅਲਾਪ।
ਆਮੋਦੀ ਗੂਜਰੀ।
ਸੰਗ ਦੀਪਕ ਕੇ ਥਾਪ।
ਕਾਲੰ ਕੰਤਲਿਓ ਰਾਮਾ।
ਕਮਲ ਕੁਸਮ ਚੰਪਕ ਕੇ ਨਾਮਾ।
ਗੌਰਾਇਓ ਕਲਰਾ ਕਲਿਆਣਾ।
ਅਸ਼ਟ ਪੁੱਤਰ ਦੀਪਕ
ਮੇਘ ਰਾਗ ਵੈ ਗਾਵੈ।
ਪਾਂਚੋ ਸੰਗ ਬਰੰਗਨ ਲਾਵੈ।
ਸੋਰਠ ਗੁਣ ਮਲਾਰੀ ਧੁਨੀ।
ਪੁਨ ਗਾਵੈ ਆਸਾ ਗੁਣ ਗੁਣੀ।
ਊਚੈ ਸੁਰ ਸੋਪਨ ਕੀਨੀ।
ਮੇਘ ਰਾਗ ਸਿਉ ਪਾਂਚੋ ਚੀਨੀ।
ਵੈਰਾ ਧਰ ਗਜ ਧਰ ਕੇਦਾਰਾ।
ਜਬਲੀ ਧਰ ਨਟਿਓ ਜਲ ਧਾਰਾ।
ਪੁਨ ਗਾਵੈ ਸ਼ੰਕਰਿਓ ਸਿਆਮਾ।
ਮੇਘ ਰਾਗ ਪੁੱਤਰਨ ਕੇ ਨਾਮਾ।
ਅਸ਼ਟ ਰਾਗ ਉਨ ਗਾਏ।
ਸੰਗ ਰਾਗਣੀ ਤੀਸ।
ਸਭੈ ਪੁੱਤਰ ਰਾਗਨ ਕੇ।
18 10 20।
ਅਸ਼ਟ ਰਾਗ ਉਨ ਗਾਏ।
ਸੰਗ ਰਾਗਣੀ ਤੀਸ।
ਸਭੈ ਪੁੱਤਰ ਰਾਗਨ ਕੇ।
18 10 20।
ਇੱਕ ਓੰਕਾਰ ਸਤਿ।